ਤੁਸੀਂ ਭੈਣ ਤੇ ਇੰਜੋਏ ਕਰਨ ਆਉਣੇ ਜਾਂ ਗੰਦ ਪਾਉਣ ਆਉਣੇ ਇੱਥੇ?
ਪਿਛਲੇ ਦਿਨ ਤੋਂ ਲੈ ਕੇ ਬੱਬੂ ਮਾਨ ਦੇ ਬੱਦੋਵਾਲ ਲਾਈਵ ਸ਼ੋਅ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਡਾਂਗ ਭਰਾਈ ਗਈ ਸੀ ਉੱਥੇ, ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਵੀ ਉੱਥੇ ਮੁੱਖ ਅਫਸਰ ਦਾ ਇਹ ਕਹਿਣਾ ਸੀ ਸਟੇਜ ਦੇ ਉੱਤੇ ਕਿ ਮੁੰਡਿਆਂ ਦੇ ਵੱਲੋਂ ਜਿਹੜੀ ਪੁਲਿਸ ਦੇ ਉੱਤੇ ਬੋਤਲਾਂ ਸੁੱਟੀਆਂ ਗਈਆਂ, ਕੁਰਸੀਆਂ ਸੁੱਟੀਆਂ ਗਈਆਂ ਸੀ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
ਕੁੱਲ ਮਿਲਾ ਕੇ ਜੋ ਵੀ ਉੱਥੇ ਹੋਇਆ ਉਹ ਬਹੁਤ ਹੀ ਗਲਤ ਹੋਇਆ, ਕਿਉਂਕਿ ਦੋਸਤੋ ਗਲਤੀ ਤਾਂ ਜਿਹੜੀ ਹੁੰਦੀ ਹੈ ਉਹ ਕੁਝ ਕੁ ਲੋਕਾਂ ਦੀ ਹੋ ਸਕਦਾ ਉਹਨਾਂ ਨੇ ਕੀਤੀ ਹੋਵੇ, ਪਰ ਉਸ ਦੇ ਨਾਲ ਨਾਲ ਜਿਹੜੇ ਉੱਥੇ ਅਖਾੜਾ ਦੇਖਣ ਦੇ ਲਈ ਹੋਰ ਵੀ ਲੋਕ ਇਕੱਠੇ ਹੋਏ ਸੀ ਤਾਂ ਸਫ਼ਰ ਉਹਨਾਂ ਸਾਰਿਆਂ ਨੂੰ ਹੀ ਕਰਨਾ ਪਿਆ। ਬਾਕੀ ਦੋਸਤੋ ਇਸ ਤਰ੍ਹਾਂ ਦੇ ਜਿਹੜੇ ਅਖਾੜੇ ਆ, ਇਸ ਤਰ੍ਹਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ, ਅਖਾੜੇ ਹੋ ਗਏ ਜਾਂ ਕਬੱਡੀ ਕੱਪ ਹੋ ਗਏ ਜਾਂ ਮੇਲੇ ਹੋ ਗਏ, ਤਾਂ ਇਹ ਪੰਜਾਬ ਦੀ ਰੌਣਕ ਹੁੰਦੇ ਆ। ਤੇ ਜੇਕਰ ਇਹਨਾਂ ਦੇ ਵਿੱਚ ਵੀ ਇਹੋ ਜਿਹਾ ਮਾਹੌਲ ਜਿਹੜਾ ਬਣਨ ਲੱਗ ਜਾਊਗਾ ਤਾਂ ਬਹੁਤ ਹੀ ਇਹ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਦੋਸਤੋ ਫਿਰ ਲੋਕਾਂ ਨੇ ਬਾਹਰ ਨਿਕਲਣ ਲੱਗਿਆ ਵੀ ਗੁਰੇਜ਼ ਆ ਜਿਹੜਾ ਕਰਿਆ ਕਰਨਾ, ਕਿਉਂਕਿ ਇਹੋ ਜਿਹੇ ਮਾਹੌਲ ਦੇ ਵਿੱਚ ਤਾਂ ਕੋਈ ਵੀ ਜਿਹੜਾ ਨਹੀਂ ਜਾਣਾ ਚਾਹੂਗਾ। ਬਾਕੀ ਅਖਾੜੇ ਨੂੰ ਇੰਜੋਏ ਕਰਨ ਹੀ ਲੋਕ ਆਉਂਦੇ ਆ, ਪਰ ਜੇ ਉਹੀ ਕੁਝ ਉੱਥੇ ਨਾ ਮਿਲੂਗਾ ਤਾਂ ਫਿਰ ਬੰਦਾ ਨਿਰਾਸ਼ ਹੀ ਹੋਊਗਾ। ਬਾਕੀ ਤੁਹਾਡੇ ਕੀ ਇਹਦੇ ਵਿੱਚ ਵਿਚਾਰ ਨੇ, ਕਮੈਂਟ ਕਰਕੇ ਜਰੂਰ ਸ਼ੇਅਰ ਕਰਿਓ ਤੇ ਪੰਜਾਬੀ ਇੰਡਸਟਰੀ ਦੀਆਂ ਤਾਜ਼ਾ ਅਪਡੇਟਸ ਦੇਖਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ।